ਪਟਿਆਲਾ ਜ਼ਿਲ੍ਹੇ ਦੇ ਮੁਰੰਡਾ ਪਿੰਡ ਦੇ ਵਿੱਚ ਭਾਰੀ ਬਰਸਾਤ ਦੇ ਆਣ ਕਾਰਨ ਗਰੀਬ ਪਰਿਵਾਰ ਦੇ ਉੱਪਰ ਛੱਤ ਡਿੱਗ ਜਾਂਦੀ ਹੈ ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਤਿੰਨ ਬੱਚੇ ਜਿਹੜੇ ਕਿ ਛੱਤ ਦੇ ਥੱਲੇ ਆ ਜਾਂਦੇ ਨੇ ਤੇ ਮਕਾਨ ਮਾਲਕ ਨੇ ਕਿਹਾ ਕਿ ਪਿੰਡ ਵਾਸੀਆਂ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਮਲਵੇ ਦੇ ਵਿੱਚੋਂ ਕੱਢ ਲਿਆ ਗਿਆ ਤੇ ਮੌਕੇ ਤੇ ਹੀ ਐਂਬੂਲੈਂਸ ਬੁਲਾ ਕੇ ਨਾਬਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਪਿੰਡ ਵਾਸੀਆਂ ਨੇ ਮਕਾਨ ਮਾਲਕ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ ਆਓ ਤੁਹਾਨੂੰ ਵੀ ਸੁਣਾ ਦਈਏ। ਹਾਂਜੀ ਕੀ ਨਾਮ ਆ ਤੁਹਾਡਾ ਤੇ ਅੱਜ ਜਿਹੜਾ ਇਹ ਮਕਾਨ ਡਿੱਗੇ ਦੇ ਬਾਰੇ ਦੱਸ ਦੋ। ਇੰਦਰਜੀਤ ਨਾਮ ਆ ਜੀ ਮੇਰਾ। ਇਹ ਮਲਡਾਉਪਮੈਂਟ ਦੀ ਘਟਨਾ ਆਈ ਇਹ। ਲਗਾਤਾਰ ਬਾਰਸ਼ਾ ਹੋਣ ਕਰਕੇ ਇਹ ਮਤਲਬ ਇਹ ਗਰੀਬ ਪਰਿਵਾਰ ਆ ਰਹਿ ਰਿਹਾ ਤੇ ਘਰ ਚ ਪੰਜ ਜੀ ਨੇ ਇਹ ਤੇ ਕੱਲ ਇਹਨਾਂ ਨੇ ਮਿੱਟੀ-ਮੁੱਟੀ ਪਾਈ ਹੋਊਗੀ ਔਰ ਇਹ ਲਗਾਤਾਰ ਮੀਂਹ ਪੈ ਰਿਹਾ ਤੇ ਸਵੇਰੇ 5 ਵਜੇ ਦੇ ਲਗਭਗ 5 ਵਜੇ ਇਹ ਮਤਲਬ ਮਕਾਨ ਦੇ ਉੱਪਰ ਡਿੱਗ ਗਿਆ ਤੇ ਤਿੰਨ ਬੱਚੇ ਨੇ ਇਹ ਤੇ ਮੀਆਂ ਬੀਬੀ ਨੇ ਤੇ ਇਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਤੇ ਇਹਨਾਂ ਨੂੰ ਪਹਿਲਾਂ ਨਾਬੇ ਲੈ ਆਇਆ ਗਿਆ ਤੇ ਉੱਥੋਂ ਹਾਲਤ ਗੰਭੀਰ ਹੋਣ ਕਰਕੇ ਇਹਨਾਂ ਨੂੰ ਰਜਿੰਦਰਾ ਚਾ ਰੈਫਰ ਕੀਤਾ ਗਿਆ ਤੇ ਇਸੀ ਸਰਕਾਰ ਤੋਂ ਮੰਗ ਕਰਦੇ ਆ ਕਿ ਜੋ ਬਣਦਾ ਇਹਨਾਂ ਦਾ ਮਾਜਵਾ ਉਹ ਦਿੱਤਾ ਜਾਵੇ ਇਹਨਾਂ ਨੂੰ ਤੇ ਕਿਸੇ ਵੀਰ ਭੈਣ ਭਾਈ ਨੇ ਹੋਰ ਇਹਨਾਂ ਦੀ ਮਦਦ ਕਰਨੀ ਹੋਵੇ ਤਾਂ ਮਡੌਰ ਬੰਡੀ ਚ ਆ ਕੇ ਇਹਨਾਂ ਦੀ ਮਦਦ ਕਰ ਸਕਦਾ ਸੱਟਾਂ ਬਹੁਤ ਜ਼ਿਆਦਾ ਨੇ ਇਹਨਾਂ ਦੀ ਤੇ ਕਿੰਨੇ ਕਿੰਨਾ ਕਿੰਨੇ ਜੀ ਸੀ ਜਿਹੜੇ ਹੋਏ ਨੇ ਕਦੋਂ ਇਹ ਵੱਡਾ ਹਾਸਾ ਵਾਪਰਿਆ ਕਿੰਨੇ ਵਜੇ ਵਾਪਰਿਆ ਇਹ ਤਕਰੀਬਨ ਸਵੇਰੇ 5 ਵਜੇ ਜਦੋਂ ਨਵੇਂ ਗਵਾਂਢੀਆਂ ਨੇ ਦੇਖਿਆ ਤਾਂ ਇੱਕਦਮ ਮਤਲ ਮਕਾਨ ਜਦੋਂ ਡਿੱਗਿਆ ਪੰਜ ਜੀ ਨੇ 3 ਬੱਚੇ ਨੇ ਤੇ ਬਾਕੀ ਮੀਆਂ ਬੀਬੀ ਨੇ ਇਹ ਕਿਸ ਤਰ੍ਹਾਂ ਦੀ ਹਾਲਤ ਹੈ ਜਿਹੜੀ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰਾ ਪਹਿਲਾਂ ਇਹਨਾਂ ਨੂੰ ਮਤਲ ਅਰਜਿੰਦਰਾ ਪਹਿਲਾਂ ਇਹਨਾਂ ਨੂੰ 90 ਭੇਜਿਆ ਗਿਆ ਫਿਰ ਉਹਨਾਂ ਨੇ ਅਰਜਿੰਦਰਾ ਦਾ ਰਿਫਰ ਕਰਤਾ ਸਰਕਾਰ ਤੋਂ ਕੀ ਮੰਗ ਸਰਕਾਰ ਤੋਂਸੀਂ ਮੰਗ ਕਰਦੇ ਆਂ ਕਿ ਵੱਤੋ ਵੱਤ ਇਹਨਾਂ ਦੀ ਮਦਦ ਕੀਤੀ ਜਾਵੇ ਪ੍ਰਦੇਸ਼ ਕੀ ਨਾਮ ਹੈ ਆਪਣਾ ਮੇਰਾ ਨਾਮ ਵੀ ਨਾ ਹੋ ਗਿਆ ਜੀ ਕਿਹੜਾ ਕਿਹੜੇ ਪਿੰਡ ਦੇ ਰਹਿਣ ਰੱਖਦੇ ਪਿੰਡ ਜੀ ਮਰੌੜ ਕੀ ਹੋਇਆ ਜਿਹੜਾ ਰਾਤੀ ਹਾਸੋ ਇੱਕ ਇਸ ਕਰਮ ਇਹ ਕੱਲ ਮੀਟੀ ਪਾਏ ਲੋਕ ਜੀ ਚੂ ਰਹੇ ਤੇ ਤਨ

अपन जिन तक हुआ वहां तक टेंट करा के रखे है बारिश, बारिश करके ही गिरे ने जी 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 काम की कर ए, करते हैं बंदे मजदूरी करते हैं जी जी सरकार से क्या अपील करना चाहते हैं और सरकार का यही निवेदन की हम लोग जरा मदद करने ने करते जी